ਪੰਜਾਬੀ ਗਾਇਕ Gurdas Maan ਨੇ ਹੱਥ ਜੋੜ ਕੇ ਪੰਜਾਬੀਆਂ ਤੋਂ ਮਾਫੀ ਮੰਗੀ ਹੈ। ਅੱਜ ਤੋਂ 5 ਸਾਲ ਪਹਿਲਾਂ ਹੋਏ ਕੈਨੇਡਾ ਸ਼ੋਅ ਵਿਵਾਦ ਤੇ ਨਿੱਜੀ ਚੈਨਲ ਨੂੰ ਦਿੱਤੇ ਇੱਕ ਇੰਟਰਵਿਊ ਦੇ ਵਿੱਚ ਉਹਨਾਂ ਨੇ ਹੱਥ ਜੋੜ ਕੇ ਪੰਜਾਬੀਆਂ ਤੋਂ ਮਾਫੀ ਮੰਗੀ ਹੈ। ਉਹਨਾਂ ਨੇ ਕਿਹਾ ਕਿ ਮੈਂ ਸੋਚਿਆ ਸੀ ਕਿ ਲੋਕ ਭੁੱਲ ਗਏ ਹੋਣੇ, ਪੰਜਾਬੀ ਤਾਂ ਵੱਡੇ ਦਿਲ ਵਾਲੇ ਹੁੰਦੇ ਨੇ, ਪਰ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਹਾਂ। ਜੋ ਸ਼ਬਦ ਮੇਰੇ ਮੂੰਹ ਤੋਂ ਨਿਕਲੇ, ਮੈਨੂੰ ਨਹੀਂ ਸੀ ਪਤਾ ਲੋਕ ਹੁਣ ਤੱਕ ਮੇਰਾ ਵਿਰੋਧ ਕਰਨਗੇ। ਤੇ ਗੱਲ ਕਹਿੰਦੇ ਹੋਏ ਉਹ ਰੋਣ ਲੱਗ ਜਾਂਦੇ ਨੇ, ਭਾਵੁਕ ਹੋ ਜਾਂਦੇ ਨੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੈਨੂੰ ਬਹੁਤ ਸਮਾਂ ਹੋ ਗਿਆ ਪੰਜਾਬੀ ਬੋਲੀ ਦੀ ਸੇਵਾ ਕਰਦਿਆਂ ਨੂੰ ਅਤੇ ਮੈਨੂੰ ਵੀ ਇੱਥੇ ਤੱਕ ਪੰਜਾਬੀ ਬੋਲੀ ਨੇ ਹੀ ਪਹੁੰਚਾਇਆ ਹੈ, ਪਰ ਮੇਰੀ ਗੱਲ ਨੂੰ ਲੋਕਾਂ ਨੇ ਗਲਤ ਤਰੀਕੇ ਦੇ ਨਾਲ ਸਮਝ ਲਿਆ ਹੈ। ਉਹਨਾਂ ਨੇ ਕਿਹਾ ਕਿ ਮੈਂ ਤਾਂ ਸਰਬੰਸਦਾਨੀਆਂ ਬਾਰੇ ਵੀ ਬਹੁਤ ਗਾਇਆ, ਬਹੁਤ ਗੁਰੂਆਂ ਬਾਰੇ ਗਾਇਆ ਅਤੇ ਕਿਹਾ ਕਿ ਜੋ ਹੋਇਆ ਉਸ ਨੂੰ ਭੁੱਲ ਜਾਓ, ਛੱਡ ਦਿਓ ਇਹ ਸਭ ਕੁਝ। ਪੰਜਾਬੀ ਗਾਇਕ Gurdas Maan ਨੇ ਹੱਥ ਜੋੜ ਕੇ ਪੰਜਾਬੀਆਂ ਤੋਂ ਮਾਫੀ ਮੰਗੀ ਹੈ। ਅੱਜ ਤੋਂ 5 ਸਾਲ ਪਹਿਲਾਂ ਹੋਏ ਕੈਨੇਡਾ ਸ਼ੋਅ ਵਿਵਾਦ ਤੇ ਨਿੱਜੀ ਚੈਨਲ ਨੂੰ ਦਿੱਤੇ ਇੱਕ ਇੰਟਰਵਿਊ ਦੇ ਵਿੱਚ ਉਹਨਾਂ ਨੇ ਹੱਥ ਜੋੜ ਕੇ ਪੰਜਾਬੀਆਂ ਤੋਂ ਮਾਫੀ ਮੰਗੀ ਹੈ। ਉਹਨਾਂ ਨੇ ਕਿਹਾ ਕਿ ਮੈਂ ਸੋਚਿਆ ਸੀ ਕਿ ਲੋਕ ਭੁੱਲ ਗਏ ਹੋਣੇ, ਪੰਜਾਬੀ ਤਾਂ ਵੱਡੇ ਦਿਲ ਵਾਲੇ ਹੁੰਦੇ ਨੇ, ਪਰ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਹਾਂ। ਜੋ ਸ਼ਬਦ ਮੇਰੇ ਮੂੰਹ ਤੋਂ ਨਿਕਲੇ, ਮੈਨੂੰ ਨਹੀਂ ਸੀ ਪਤਾ ਲੋਕ ਹੁਣ ਤੱਕ ਮੇਰਾ ਵਿਰੋਧ ਕਰਨਗੇ। ਤੇ ਗੱਲ ਕਹਿੰਦੇ ਹੋਏ ਉਹ ਰੋਣ ਲੱਗ ਜਾਂਦੇ ਨੇ, ਭਾਵੁਕ ਹੋ ਜਾਂਦੇ ਨੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੈਨੂੰ ਬਹੁਤ ਸਮਾਂ ਹੋ ਗਿਆ ਪੰਜਾਬੀ ਬੋਲੀ ਦੀ ਸੇਵਾ ਕਰਦਿਆਂ ਨੂੰ ਅਤੇ ਮੈਨੂੰ ਵੀ ਇੱਥੇ ਤੱਕ ਪੰਜਾਬੀ ਬੋਲੀ ਨੇ ਹੀ ਪਹੁੰਚਾਇਆ ਹੈ, ਪਰ ਮੇਰੀ ਗੱਲ ਨੂੰ ਲੋਕਾਂ ਨੇ ਗਲਤ ਤਰੀਕੇ ਦੇ ਨਾਲ ਸਮਝ ਲਿਆ ਹੈ। ਉਹਨਾਂ ਨੇ ਕਿਹਾ ਕਿ ਮੈਂ ਤਾਂ ਸਰਬੰਸਦਾਨੀਆਂ ਬਾਰੇ ਵੀ ਬਹੁਤ ਗਾਇਆ, ਬਹੁਤ ਗੁਰੂਆਂ ਬਾਰੇ ਗਾਇਆ ਅਤੇ ਕਿਹਾ ਕਿ ਜੋ ਹੋਇਆ ਉਸ ਨੂੰ ਭੁੱਲ ਜਾਓ, ਛੱਡ ਦਿਓ ਇਹ ਸਭ ਕੁਝ। ਪੰਜਾਬੀ ਗਾਇਕ Gurdas Maan ਨੇ ਹੱਥ ਜੋੜ ਕੇ ਪੰਜਾਬੀਆਂ ਤੋਂ ਮਾਫੀ ਮੰਗੀ ਹੈ। ਅੱਜ ਤੋਂ 5 ਸਾਲ ਪਹਿਲਾਂ ਹੋਏ ਕੈਨੇਡਾ ਸ਼ੋਅ ਵਿਵਾਦ ਤੇ ਨਿੱਜੀ ਚੈਨਲ ਨੂੰ ਦਿੱਤੇ ਇੱਕ ਇੰਟਰਵਿਊ ਦੇ ਵਿੱਚ ਉਹਨਾਂ ਨੇ ਹੱਥ ਜੋੜ ਕੇ ਪੰਜਾਬੀਆਂ ਤੋਂ ਮਾਫੀ ਮੰਗੀ ਹੈ। ਉਹਨਾਂ ਨੇ ਕਿਹਾ ਕਿ ਮੈਂ ਸੋਚਿਆ ਸੀ ਕਿ ਲੋਕ ਭੁੱਲ ਗਏ ਹੋਣੇ, ਪੰਜਾਬੀ ਤਾਂ ਵੱਡੇ ਦਿਲ ਵਾਲੇ ਹੁੰਦੇ ਨੇ, ਪਰ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਹਾਂ। ਜੋ ਸ਼ਬਦ ਮੇਰੇ ਮੂੰਹ ਤੋਂ ਨਿਕਲੇ, ਮੈਨੂੰ ਨਹੀਂ ਸੀ ਪਤਾ ਲੋਕ ਹੁਣ ਤੱਕ ਮੇਰਾ ਵਿਰੋਧ ਕਰਨਗੇ। ਤੇ ਗੱਲ ਕਹਿੰਦੇ ਹੋਏ ਉਹ ਰੋਣ ਲੱਗ ਜਾਂਦੇ ਨੇ, ਭਾਵੁਕ ਹੋ ਜਾਂਦੇ ਨੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੈਨੂੰ ਬਹੁਤ ਸਮਾਂ ਹੋ ਗਿਆ ਪੰਜਾਬੀ ਬੋਲੀ ਦੀ ਸੇਵਾ ਕਰਦਿਆਂ ਨੂੰ ਅਤੇ ਮੈਨੂੰ ਵੀ ਇੱਥੇ ਤੱਕ ਪੰਜਾਬੀ ਬੋਲੀ ਨੇ ਹੀ ਪਹੁੰਚਾਇਆ ਹੈ, ਪਰ ਮੇਰੀ ਗੱਲ ਨੂੰ ਲੋਕਾਂ ਨੇ ਗਲਤ ਤਰੀਕੇ ਦੇ ਨਾਲ ਸਮਝ ਲਿਆ ਹੈ। ਉਹਨਾਂ ਨੇ ਕਿਹਾ ਕਿ ਮੈਂ ਤਾਂ ਸਰਬੰਸਦਾਨੀਆਂ ਬਾਰੇ ਵੀ ਬਹੁਤ ਗਾਇਆ, ਬਹੁਤ ਗੁਰੂਆਂ ਬਾਰੇ ਗਾਇਆ ਅਤੇ ਕਿਹਾ ਕਿ ਜੋ ਹੋਇਆ ਉਸ ਨੂੰ ਭੁੱਲ ਜਾਓ, ਛੱਡ ਦਿਓ ਇਹ ਸਭ ਕੁਝ। ਪੰਜਾਬੀ ਗਾਇਕ Gurdas Maan ਨੇ ਹੱਥ ਜੋੜ ਕੇ ਪੰਜਾਬੀਆਂ ਤੋਂ ਮਾਫੀ ਮੰਗੀ ਹੈ। ਅੱਜ ਤੋਂ 5 ਸਾਲ ਪਹਿਲਾਂ ਹੋਏ ਕੈਨੇਡਾ ਸ਼ੋਅ ਵਿਵਾਦ ਤੇ ਨਿੱਜੀ ਚੈਨਲ ਨੂੰ ਦਿੱਤੇ ਇੱਕ ਇੰਟਰਵਿਊ ਦੇ ਵਿੱਚ ਉਹਨਾਂ ਨੇ ਹੱਥ ਜੋੜ ਕੇ ਪੰਜਾਬੀਆਂ ਤੋਂ ਮਾਫੀ ਮੰਗੀ ਹੈ। ਉਹਨਾਂ ਨੇ ਕਿਹਾ ਕਿ ਮੈਂ ਸੋਚਿਆ ਸੀ ਕਿ ਲੋਕ ਭੁੱਲ ਗਏ ਹੋਣੇ, ਪੰਜਾਬੀ ਤਾਂ ਵੱਡੇ ਦਿਲ ਵਾਲੇ ਹੁੰਦੇ ਨੇ, ਪਰ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਹਾਂ। ਜੋ ਸ਼ਬਦ ਮੇਰੇ ਮੂੰਹ ਤੋਂ ਨਿਕਲੇ, ਮੈਨੂੰ ਨਹੀਂ ਸੀ ਪਤਾ ਲੋਕ ਹੁਣ ਤੱਕ ਮੇਰਾ ਵਿਰੋਧ ਕਰਨਗੇ। ਤੇ ਗੱਲ ਕਹਿੰਦੇ ਹੋਏ ਉਹ ਰੋਣ ਲੱਗ ਜਾਂਦੇ ਨੇ, ਭਾਵੁਕ ਹੋ ਜਾਂਦੇ ਨੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੈਨੂੰ ਬਹੁਤ ਸਮਾਂ ਹੋ ਗਿਆ ਪੰਜਾਬੀ ਬੋਲੀ ਦੀ ਸੇਵਾ ਕਰਦਿਆਂ ਨੂੰ ਅਤੇ ਮੈਨੂੰ ਵੀ ਇੱਥੇ ਤੱਕ ਪੰਜਾਬੀ ਬੋਲੀ ਨੇ ਹੀ ਪਹੁੰਚਾਇਆ ਹੈ, ਪਰ ਮੇਰੀ ਗੱਲ ਨੂੰ ਲੋਕਾਂ ਨੇ ਗਲਤ ਤਰੀਕੇ ਦੇ ਨਾਲ ਸਮਝ ਲਿਆ ਹੈ। ਉਹਨਾਂ ਨੇ ਕਿਹਾ ਕਿ ਮੈਂ ਤਾਂ ਸਰਬੰਸਦਾਨੀਆਂ ਬਾਰੇ ਵੀ ਬਹੁਤ ਗਾਇਆ, ਬਹੁਤ ਗੁਰੂਆਂ ਬਾਰੇ ਗਾਇਆ ਅਤੇ ਕਿਹਾ ਕਿ ਜੋ ਹੋਇਆ ਉਸ ਨੂੰ ਭੁੱਲ ਜਾਓ, ਛੱਡ ਦਿਓ ਇਹ ਸਭ ਕੁਝ।